ਥੋੜਾ ਛੇੜੋ ਕੋ ਨੀ ਛੇੜੋ ਇੱਕ ਵੀ ਕਰ ਤੋ ਠੀਕ ਹੈ ਬਹੁਤ ਹੀ ਹਮਾਰੇ ਪਿਆਰੇ ਰਾਸ਼ਟਰੀ ਸੰਤ ਹਰਜੀਤ ਸਿੰਘ ਰਸੂਲਪੁਰ ਵਾਲੇ ਮਹਾਰਾਜੀ ਪਹੁੰਚੇ ਹੈ ਮੈਂ ਉਹਨਾਂ ਦੇ ਨਾਮ ਰਾਸ਼ਟਰੀ ਪ੍ਰਵਕਤਾ ਸ੍ਰੀ ਹਿੰਦੂ ਦਾ ਦੁੱਖ ਦੀ ਵਾਰੀ ਮਹਾਰਾਜ ਜੀ ਕੋਈ ਪਰਚੇ ਦੇ ਮਹਤਾਜ ਨਹੀਂ ਨੇ ਇਹਨਾਂ ਨੇ RAM ਮੰਦਿਰ ਦੇ ਪ੍ਰਾਂਤ ਦ੍ਰਿਸ਼ਤਵ ਲਈ 3 ਮਹੀਨੇ ਲਗਾਤਾਰ ਬੜਾ ਵਿਸਾਲ ਭੰਡਾਰਾ ਲਗਾਇਆ ਇਹਨਾਂ ਨੇ ਹਮੇਸ਼ਾ ਦੇਸ਼ ਦੀ ਇਕਤਾਵ ਅਤੇ ਅਖੰਡਤਾ ਦੇ ਲਈ ਗੱਲ ਕੀਤੀ ਸਨਾਤਨ ਦੇ ਵਿੱਚ ਆ ਕੇ ਇਹਨਾਂ ਨੇ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕੀਤੀ ਕੁਝ ਸਮਾਜ ਸੇਵੀ ਸੰਸਥਾਏ ਵੀ ਹੈ ਜਿਹੜੇ ਲਗਾਤਾਰ ਜਿਹੜੀ ਹੈ ਕੁਛ ਨਾ ਕੁਛ ਗੱਲਾਂ ਇਹੋ ਜਿਹੀ ਕਰਦੀਆਂ ਜਿਹੜੇ ਵਿੱਚ ਤੋੜਨ ਦੇ ਵਿੱਚ ਗੱਲਾਂ ਕਰਦੀਆਂ ਲੇਕਿਨ ਮਹਾਰਾਜ ਜੀ ਨੇ ਹਮੇਸ਼ਾ ਹੀ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕੀਤੀ ਹੈ ਦੇਸ਼ ਦੀ ਏਕਤਾ ਔਰ ਅਖੰਡਤਾ ਬਣੀ ਰਹੇ ਉਹਦੇ ਲਈ ਗੱਲ ਕੀਤੀ ਹੈ ਪੰਜਾਬ ਰੰਗਲਾ ਪੰਜਾਬ ਬਣੇ ਅਖੰਡ ਭਾਰਤ ਬਣੇ ਉਹਦੇ ਲਈ ਗੱਲ ਕੀਤੀ ਹੈ ਤੇ ਤੁਹਾਡੇ ਵਿੱਚ ਅੱਜ ਮਹਾਰਾਜ ਜੀ ਭਟਿੰਡਾ ਦੀ ਪਾਵਨ ਧਰਤੀ ਦੇ ਵਿੱਚ ਪਹੁੰਚੇ ਆ ਤੇ ਮੈਂ ਚਾਹਾਂ ਕਿ ਮਹਾਰਾਜ ਜੀ ਆਪਣੇ ਵਿਚਾਰ ਜਿਹੜੇ ਹਨ ਉਹ ਦੇਸ਼ ਦੇ ਲਈ ਤੇ ਪੰਜਾਬ ਦੇ ਲਈ ਸਾਰੇ ਪਬਲਿਕ ਵਾਸਤੇ ਤੁਸੀਂ ਸਾਂਝਾ ਕਰੋ ਕਿ ਜਿਹਦੇ ਵਿੱਚ ਯੂਥ ਥੋੜੇ ਬਤਾਏ ਹੋਏ ਰਸਤੇ ਦੇ ਵਿੱਚ ਚੱਲੇ ਜੈ ਸ਼੍ਰੀ ਰਾਮ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਸੋ ਬੇਸਿਕਲੀ ਗੁਰੂ ਨਾਨਕ ਸਾਹਿਬ ਨੇ ਜਿਹੜੇ ਲੋਕ ਸਮਾਜਿਕ ਕੰਮ ਕਰਦੇ ਨੇ ਜਿਹੜੇ ਸਮਾਜ ਵਾਸਤੇ ਉਹਨਾਂ ਨੂੰ ਕਿਹਾ ਉੱਜੜ ਜਾਓ ਜਿਹੜੇ ਨੁਕਸਾਨ ਕਰਦੇ ਸੀ ਉਹਨਾਂ ਨੇ ਕਿਹਾ ਵਸੇ ਜਾਓ ਤੇ ਮੈਨੂੰ ਲੱਗਦਾ ਕਿ ਅਸੀਂ ਉਜੜ ਜਾਵਦੇ ਹਿੱਸੇ 'ਚ ਆਏ ਤੇ ਜਿਹੜਾ ਘਰ ਘਰ ਜਾਣਾ ਆਪਣੀਆਂ ਵੱਖ-ਵੱਖ ਰਾਜ ਦੇ ਵਿੱਚ ਸ਼ਹਿਰਾਂ 'ਚ ਜਾਣਾ ਪੰਜਾਬ ਨੂੰ ਅੱਜ ਲੋੜ ਹੈ ਹਿੰਦੂ ਸਿੱਖ ਏਕਤਾ ਤੇ ਕੰਮ ਕਰਨ ਦੀ ਸਨਾਤਨ ਤੇ ਕੰਮ ਕਰਨ ਦੀ ਪੰਜਾਬ ਸਨਾਤਨ ਦੇ ਪ੍ਰਤੀ ਪਿੱਛੇ ਚੱਲ ਰਿਹਾ ਹੈ ਜਿੱਥੇ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਅਗਰ ਸਨਾਤਨੀਆਂ ਦਾ ਕੋਈ ਪ੍ਰੋਗਰਾਮ ਹੋਵੇ ਕੋਈ ਵੀ ਚਾਹੇ ਛੋਟਾ ਜਿਹਾ ਤਿਹਾਰ ਜਾਂ ਕੋਈ ਸੱਦਾ ਕੋਈ ਲਗਾ ਦੇਵੇ ਤੇ ਪੂਰੀ ਸਟੇਟ ਨਹੀਂ ਪੂਰਾ ਭਾਰਤ ਇੱਕ ਜਗ੍ਹਾ ਇਕੱਠਾ ਹੋ ਜਾਂਦਾ ਪਰ ਮੈਨੂੰ ਨਿਰਾਸ਼ਾ ਹੈ ਕਿ ਪੰਜਾਬ ਦਾ ਸਨਾਤਨੀ ਜਿਹੜਾ ਉਹ ਕਦੋਂ ਆਪਣੇ ਕੰਮਾਂ ਤੋਂ ਬਾਹਰ ਆਏਗਾ ਕਦੋਂ ਜਾਗੇਗਾ ਅਗਰ ਤੁਸੀਂ ਅੱਜ ਨਾ ਜਾਗੇ ਤੇ ਫਿਰ ਆਉਣ ਵਾਲਾ ਸਮਾਂ ਬੜਾ ਗੰਭੀਰ ਹੋਏਗਾ ਤੇ ਅਸੀਂ ਅੱਜ ਬਠਿੰਡੇ ਦੀ ਧਾਰਤੀ ਤੇ ਪੂਰੇ ਜਿੰਨੇ ਵੀ ਸਾਡੇ ਸਨਾਤਨ ਨੂੰ ਪਿਆਰ ਕਰਨ ਵਾਲੇ ਨੇ ਜਿਹੜੇ ਗੁਰੂ ਸਾਭ ਦੇ ਚੱਲੇ ਹੋਏ ਮਾਰਗ ਤੇ ਚੱਲਣ ਆਏ ਨੇ ਸਨਾਤਨੀ ਸਿੱਖ ਨੇ ਸਨਾਤਨੀ ਹਿੰਦੂ ਨੇ ਬੋਧੀ ਨੇ ਜੈਨੀ ਨੇ ਕਿਸੇ ਵੀ ਸਮਾਜ ਨਾਲ ਅਸੀਂ ਜੁੜੇ ਆਪਣੇ ਕਿੱਤਿਆਂ ਦੇ ਨਾਮ ਨਾਲ ਜਿਹੜੇ ਅਖੰਡਤਾ ਤੇ ਦੇਸ਼ ਦੀ ਏਕਤਾ ਵਾਸਤੇ ਕੰਮ ਕਰਦੇ ਨੇ ਉਹਨਾਂ ਨੂੰ ਇੱਕ ਸੱਦਾ ਤੇ ਸੁਨੇਹਾ ਦੇਣ ਆਏ ਹਾਂ ਕਿ ਇੱਕ ਆਪਾਂ ਸਨਾਤਨ ਦੀ ਇੱਕ ਯਾਤਰਾ ਸ਼ੁਰੂ ਕਰ ਰਹੇ ਹਾਂ ਜਿਹੜੀ ਚੰਡੀਗੜ੍ਹ ਤੋਂ ਚੱਲ ਕੇ ਅਮਰਸਰ ਤੱਕ ਜਾਏਗੀ ਤੇ ਮੈਂ ਆਪ ਸਾਰੇ মিডিয়াম ਦੇ ਮਾਧਿਅਮ ਵਿੱਚ ਜਿੱਥੇ ਬਠਿੰਡੇ ਦੀ ਧਰਤੀ ਤੋਂ ਇਸ ਇਤਿਹਾਸਕ ਧਰਤੀ ਆ ਇਹ ਉਸ ઋષਿ ਦੀ ਧਰਤੀ ਆ ਅਗਸਤ ઋષਿ ਦੀ ਧਰਤੀ ਆ ਜਿੱਥੇ ਅਗਸਤ ઋષਿ ਨੇ ਜਨਮ ਲਿਆ ਜਿੱਥੇ ਤੇ ਸਨਾਤਨ ਸ਼ੁਰੂ ਹੁੰਦਾ ਜਿੱਥੇ ਤੇ ਦੇਵਤੇ ਦਾਇਤਾਂ ਦਾ ਯੁੱਧ ਹੁੰਦਾ ਇਸ ਧਰਤੀ ਦੇ ਉਹ ਜਿਹੜਾ ਅਸਥਾਨ ਤੇ ਅਗਰ ਸਨਾਤਨ ਦੀ ਨੀ ਇੱਥੇ ਰੱਖੀ ਗਈ ਆ ਸੋ ਆਪਾਂ ਉਸ ਧਰਤੀ ਤੇ ਸਾਰਿਆਂ ਨੂੰ ਇਹੀ ਕਹਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਵੀ ਸਾਰਿਆਂ ਦੀ ਸਲਾਹ ਨਾਲ ਇੱਕ ਸੱਦਾ ਲੱਗੇਗਾ ਪੋਸਟ ਜਾਰੀ ਕਰਾਂਗੇ ਆਪਾਂ ਸਾਰੇ ਚੰਡੀਗੜ੍ਹ ਤੋਂ ਚੱਲ ਕੇ ਦੁਰਗਿਆਣਾ ਮੰਦਿਰ ਰਾਮ ਤੀਰਥਮ ਮੰਦਿਰ ਦੇ ਆਪਾਂ ਦਰਸ਼ਨ ਕਰੀਏ ਆਪਾਂ ਸਨਾਤਨ ਦਾ ਜਿਹੜਾ ਭਗਵੇਂ ਦਾ ਜਿਹੜਾ ਅਖੰਡ ਭਾਰ ਦਾ ਜਿਹੜਾ ਸਾਡਾ ਸੁਪਨਾ ਉਹਨੂੰ ਆਪਾਂ ਪੂਰੀ ਦੁਨੀਆ 'ਚ ਲਗਾਏ ਤੇ ਪੰਜਾਬ ਅਗਵਾਈ ਕਰੇ ਉਹ ਤਾਂ ਹੀ ਸੰਭਵ ਆ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਰਿਆਂ ਦਾ ਸਾਥ ਸਾਰਿਆਂ ਦੀ ਏਕਤਾ ਦੇ ਨਾਲ ਅਸੀਂ ਕਿਸੇ ਦੀ ਵਿਰੋਧਤਾ ਦੇ ਵਿੱਚ ਨਹੀਂ ਚੱਲ ਰਹੇ ਅਸੀਂ ਆਪਣੇ ਧਰਮ ਦੀ ਆਪਣੇ ਗੁਰੂਆਂ ਦੀ ਗੁਰੂ ਨਾਨਕ ਸਾਹਿਬ ਦੀ ਦਸੀ ਹੋਈ ਰਾਮਚੰਦਰ ਭਗਵਾਨ ਦੀ ਅੜਿਉਲੀ ਤੇ ਚੱਲਦੇ ਆ ਪਰ ਜਿਹੜੇ ਕੱਟੜ ਪੰਥੀ ਲੋਕ ਨੇ ਮੈਂ ਇੱਕ ਗੱਲ ਅੱਜ ਕਹਾਂਗਾ ਕਿ ਜਿਹੜੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜਨਮ ਤੋਂ ਲੈ ਕੇ ਨਹੀਂ ਸਦੀਆਂ ਤੋਂ ਸਭ ਨੂੰ ਪਤਾ ਹੈ ਕੀ ਹਿੰਦ ਦੀ ਚਾਦਰ ਕਿ ਇਹਨਾਂ ਨੂੰ ਕਿਹਾ ਜਾਂਦਾ ਹੈ ਉਹਨਾਂ ਦੀ ਜਿਹੜੀ ਤੁੱਕ ਬਦਲੀ ਗਈ ਆ ਆਕਾਲ ਤਾ ਸਭ ਦੇ ਜਥੇਦਾਰ ਵੱਲੋਂ ਇੱਕ ਕਲ ਸੁਨੇਹਾ ਦਿੱਤਾ ਗਿਆ ਕਿ ਇਹ ਡੁਪਲੀਕੇਟ ਜਥੇਦਾਰ ਆ ਪਰ ਸੁਨੇਹਾ ਗੜਗੱਜ ਨੇ ਦਿੱਤਾ ਕੀ ਦਿੱਤਾ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਗੜਗੱਜ ਸਭ ਧਰਮ ਦੀ ਚਾਦਰ ਨਹੀਂ ਆ ਉਹ ਉਹ ਹਿੰਦ ਦੀ ਚਾਦਰ ਆ ਇਹਨਾਂ ਸ਼ਬਦਾਂ ਤੋਂ ਤੁਹਾਡਾ ਪਤਾ ਲੱਗਦਾ ਕਿ ਤੁਹਾਡਾ ਹਿੰਦੂਆਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਤੋੜਨ ਵਾਸਤੇ ਸਨਾਤਨ ਦੇ ਤੁਹਾਡਾ ਇੱਕ ਬਾਰ ਹੈ Hindu Sikhਾਂ ਦੇ ਜਿਹੜੀ ਏਕਤਾ ਆਪਸੀ ਜਿਹੜੀ ਸਦ ਭਾਵਨਾ ਜਿੱਥੇ ਸਾਡੀ ਨਹੀਂ ਆ ਤੁਸੀਂ ਆਪਣੇ ਸ਼ਬਦਾ ਰਾਹੀਂ ਇੱਕ ਬਾਰ ਕੀਤਾ ਕਿ ਸਨਾਤਨ ਤੇ ਬਾਰ ਕੀਤਾ ਸਾਡੇ ਗੁਰੂਆਂ ਦਾ ਨਰਾਦਰ ਕੀਤਾ ਜਿੱਥੇ ਤੁਸੀਂ ਧਰਮ ਦੀ ਚਾਦਰ ਨਹੀਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਸਾਰੇ ਨੇ ਬੋਲਣਾ ਨਾਲ ਮੈਂ ਇਹ ਕਹਾਂਗਾ ਕਿ ਅਸੀਂ ਉਸ ਸੋਮਨਾਥ ਮੰਦਿਰ ਦੇ ਦਰਵਾਜ਼ੇ ਨਵੀਂ ਆਜ਼ਾਦ ਕਰੀਏ ਮੈਂ ਇਹ ਕਹਾਂਗਾ ਹਰ ਮੰਦਿਰ ਤੇ ਇੱਕ ਬੋਰਡ ਲਗਾਈਏ ਹਰ ਮੰਦਰ ਚ ਆਵਾਜ਼ ਚੱਕੀਏ ਹਰ ਸਨਾਤਨੀ ਹਰ ਅਖਬਾਰ ਹਰ ਪੱਤਰਕਾਰ ਆਪਣਾ ਫਰਜ਼ ਨਿਭਾਵੇ ਪਹਿਲਾ ਅਸੀਂ ਭਾਰਤੀ ਆ ਪਹਿਲਾ ਅਸੀਂ ਸਨਾਤਨੀ ਆ ਇਸ ਆਵਾਜ਼ ਨੂੰ ਬੁਲੰਦ ਕਰੀਏ ਕਿ ਸੋਮਨਾਥ ਮੰਦਰ ਦੇ ਜਿਹੜੇ ਦਰਵਾਜ਼ੇ ਨੇ ਉਹ ਵੀ ਵਾਪਸ ਕੀਤੇ ਜਾਣ ਤਾਂ ਜੋ ਸਾਡੀ ਸਾਂਝੀ ਜਿਹੜੀ ਸਮਾਜਿਕ ਸਮਰਸਤਾ ਦੀ ਗੱਲ ਆ ਜਿਹੜਾ ਸਾਡਾ ਆਪਸੀ ਰਿਲੇਸ਼ਨ ਜਿੱਥੇ ਸਾਡੀ ਖਟਾਸ ਨਹੀਂ ਐ ਜਿੱਥੇ ਉਪਦੇਸ਼ ਚੋਂ ਵਰਨਾ ਕੋ ਸਾਂਝਾ ਸਿੱਖ ਕਿਸੇ ਦੀ ਜ਼ਮੀਨ ਹੀ ਦੱਬਦਾ ਸਿੱਖ ਕਿਸੇ ਦੀ ਚੀਜ਼ ਨਹੀਂ ਦੱਬਦਾ ਇਹ ਸੰਦੇਸ਼ ਆਪ ਪੂਰੀ ਦੁਨੀਆ ਨੂੰ ਦਈਏ ਤੇ ਇਹੀ ਆਉਣ ਵਾਲੇ ਸਮੇਂ ਚ ਆਪਾਂ ਸਾਰੇ ਮਿਲ ਕੇ ਸਨਾਤਨ ਦੇ ਝੰਡੇ ਨੂੰ ਬਲੰਦ ਕਰੀਏ ਤੇ ਸਾਂਝੀ ਵਾਰਤਾ ਦੀ ਗੱਲ ਕਰੀਏ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਜਿਵੇਂ ਮੇਰਾ ਵੀ ਸਵਾਲ ਹੈ ਜਿਵੇਂ Hindu ਤੇ Sikh ਇੱਕ ਹੀ ਹਾਂਜੀ ਠੀਕ ਹੈ ਹਮਾਰੇ ਪਰਿਵਾਰੋਂ ਵਿੱਚ ਵੀ Sikh ਸਾਧ ਕੇਸ਼ ਰੱਖੇ ਬਨੇ ਗੋਬਿੰਦ ਦੇਖੀਂ ਅਬ जो कई कट्टरपंथी की आपने जैसे बात करी कट्टरपंथी कहते हैं कि जो हमारा राम है वो अलग है और हिंदुओं का राम अलग है ये कहां तक सही कहते हैं देखो कारण क्या है जितने भी एक्ट प्रेसिडेंट चाहे वो मिशनरी कॉलेज कौल, पढ़े हुए होन चाहे वो अलग-अलग जथेदार होन उना नु मोहम्मदन दे नाल प्रेम है राम नाल नफरत है ਉਹਦਾ ਕਾਰਨ ਕੀ ਆ ਸਿੱਧਾ ਸਿੱਧਾ ਜਿਹੜਾ ਪੰਜਾਬ ਦਾ ਜਿਹੜਾ ਇੱਕ ਕੈਡਰ ਚੱਲ ਰਿਹਾ ਜਿਹੜਾ ਕੱਟੜ ਪੰਥੀ ਦਾ ਕੈਡਰ ਆ ਉਹਦਾ ਸਾਡੇ ਦੇਸ਼ ਤੇ ਅਟੈਕ ਨਹੀਂ ਸਾਡੇ ਧਰਮ ਤੇ ਅਟੈਕ ਆ ਸਾਡੀ ਹੋਂਦ ਤੇ ਅਟੈਕ ਆ ਜੇ ਤੁਹਾਨੂੰ ਲੱਗਦਾ ਮੈਂ ਇੱਕ ਆ ਤੁਹਾਡੇ ਮਾਧਿਅਮ ਨਾਲ ਹੀ ਕਹ ਰਿਹਾ ਜਿਨ੍ਹਾਂ ਨੂੰ ਲੱਗਦਾ ਉਹ ਆਰਾਮ ਨਹੀਂ ਹੋਏ ਜਿਨ੍ਹਾਂ ਨੂੰ ਲੱਗਦਾ ਆਰਾਮ ਨਹੀਂ ਆ ਜਿਨ੍ਹਾਂ ਨੂੰ ਲੱਗਦਾ ਤੁਸੀਂ ਸਨਾਤ ਨਹੀਂ ਆ ਫਿਰ ਇਹ ਜ਼ਮੀਨ ਤਾਂ ਰਾਮ ਦੀ ਆ ਉਹਨਾਂ ਨੂੰ ਇਹ ਜ਼ਮੀਨ ਕੱਟ ਦੇਣੀ ਚਾਹੀਦੀ ਆ ਜਿਹੜੀ ਜ਼ਮੀਨ ਹੈ ਇਸ ਧਰਤੀ ਤੇ ਪੈਦਾ ਹੋਏ ਆ ਗੁਰੂ ਵੀ ਇੱਥੇ ਹੋਏ ਨੇ, ਰਾਮਚੰਦਰ ਭਗਵਾਨ ਇੱਥੇ ਹੋਏ ਨੇ। ਜਿਨ੍ਹਾਂ ਨੂੰ Hindu ਧਰਮ ਤੋਂ ਨਫ਼ਰਤ ਹੈ, ਜਿਨ੍ਹਾਂ ਨੂੰ ਲੱਗਦਾ ਕਿ ਉਹ ਰਾਮ ਹੋਰ ਨੇ, ਉਹ ਅਯੋਧਿਆਪੁਰੀ ਵਾਲੇ ਨੂੰ ਜਿਹੜੇ ਨਹੀਂ ਮੰਨਦੇ ਮੈਂ ਇਹੀ ਕਹਾਂਗਾ, ਤੁਸ ਇਸ ਜ਼ਮੀਨ ਦਾ ਤੁਹਾਡੇ ਕੋਈ ਰਾਈਟ ਨਹੀਂ ਹੈਗਾ। ਤੁਸੀਂ ਪਹਿਲਾਂ ਇਹ ਹੱਕ ਛੱਡੋ ਕਿਉਂਕਿ ਪਿਛਲੀਆਂ ਆਪਣੀਆਂ ਜਾ ਕੇ ਜਮਾ ਬੰਦੀਆਂ ਦੇਖੋ ਆਪਣੇ ਪੇਪਰ ਦੇਖੋ ਇਹ ਧਰਤੀ ਸਨਾਤਨ ਦੀ ਆ ਇਹ ਮਿੱਟੀ ਸਨਾਤਨ ਦੀ ਆ ਇਹਨੂੰ ਕੋਈ ਵੱਖ ਨਹੀਂ ਕਰ ਸਕਦਾ ਬਾਈ ਇੱਕ ਜਿਹੜਾ ਧਰਮ ਕੋਈ ਵੀ ਤੋੜਨ ਦੀ ਗੱਲ ਨਹੀਂ ਕਰਦਾ ਕੋਈ ਵੀ ਤਰਨ ਕਰੰਤਾ ਕੋਈ ਤੋੜਨ ਦੀ ਗੱਲ ਜੋੜਨ ਦੀ ਗੱਲ ਕਰਦਾ ਮੇਰੇ ਸਾਹਬ ਪਰ ਅੱਜ ਕੱਲ ਜਿਹੜੇ ਵੱਖ ਵੱਖ ਕਰਦੇ ਗੱਲਾਂ ਕਰਦੇ ਅੱਜ ਜਿਹੜਾ ਤੁਸੀਂ ਗੱਲ ਦੂਜੇ ਲੋਕਾਂ ਦੀ ਗੱਲ ਕੀਤੀ ਲੋਕ ਵੀ ਮਗਰ ਲੱਗਦੇ ਉਹਨਾਂ ਦੇ ਪਿੱਛੇ ਜਾਂਦੇ ਸਿਆਪ ਵਿੱਚ ਲੱਗਦੇ ਉਹਨਾਂ ਨੂੰ ਲੋਕਾਂ ਨੂੰ ਕਿਸੇ ਨਾਮ ਤੋਂ ਵੀ ਕੋਈ ਬਨਾ ਰੂਟੀ ਕਰੀਏ ਦੇਖੋ ਸਭ ਤੋਂ ਵੱਡੀ ਆ ਕਿ ਜਿਹੜਾ ਸਾਡਾ ਮੋਟਿਵ ਹੈ ਉਹ ਸਾਂਝੀ ਵਾਰਤਾ ਦੀ ਗੱਲ ਆ ਮੇਰਾ ਗੱਲ ਆਉਂਦੀ ਆ ਕਿ ਅਸੀਂ ਕਿੱਥੇ ਦੇਖਦੇ ਆ ਕੱਲ ਪੂਰਾ ਕਮਿਊਨਿਟੀ ਨੇ ਗੜਗਾਜੀ ਦਾ ਸੁਨੇਹਾ ਸੁਣਿਆ ਉਹਨਾਂ ਨੇ ਧਰਮ ਦੀ ਚਾਦਰ ਕਿਸੇ ਨੇ ਨਹੀਂ ਅੱਜ ਪੜਿਆ ਤੁਸੀਂ ਆਪਣੇ ਦਿਮਾਗ ਨਾਲ ਵਿਚਾਰਿਓ ਹਿੰਦ ਦੀ ਚਾਦਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੰਨਦੇ ਆ ਤੇ ਉਹ ਸਾਡੇ ਸਾਰਿਆਂ ਦੇ ਆਈਡਲ ਨੇ ਤੇ ਜਿਹੜਾ ਇਹ ਜਿਹੜੇ ਲੋਕ ਬੈਠੇ ਨੇ ਇਹਨਾਂ ਨੂੰ ਇੱਕ ਸਾਈਡ ਤਾਂ ਕਾਂਗਰਸ ਪਸੰਦ ਆ ਉਹਨਾਂ ਨੂੰ ਸਰੋਪੇ ਪਾ ਡਾਣੇ ਆ ਦੂਜੇ ਪਾਸੇ ਇਹਨਾਂ ਨੇ ਸੁਖਵੀਰ ਬਾਦਲ ਪਸੰਦ ਆ ਉਹਨੂੰ ਸਰੋਪੇ ਪਾ ਡਾਣੇ ਆ ਲੇਕਿਨ ਨਫਰਤ ਕਿਨਾ ਨਾਲਾ ਇਹਨਾਂ ਲੋਕਾਂ ਦੇ ਅੰਦਰ ਐਨੀ ਨਫਰਤ ਭਰੀ ਹੋਈ ਆ ਸਾਡੇ ਸਮਾਜ ਪ੍ਰਤੀ ਇਹਨਾਂ ਨੂੰ ਲੱਗਦਾ ਕਿ ਇਹਨਾਂ ਦਾ ਜ਼ਹਿਰ ਦੇ ਕੇ ਮਾਰਦੀ ਏ ਇਹ ਸ਼ਬਦਾਂ ਦੀ ਜ਼ਹਿਰ ਆ ਜਿਹੜੇ ਧਰਮ ਦੀ ਚਾਦਰ ਬੋਲਦੇ ਨੇ ਇਹ ਸ਼ਬਦਾਂ ਦੇ ਪ੍ਰਤੀ ਸਾਡੇ ਜਿਹੜੀ ਨੌਜਵਾਨੀ ਆ ਉਹਨੂੰ ਗੁੰਮਰਾਹ ਕਰ ਰਹੇ ਨੇ ਆ ਸਾਡੇ ਰਿਸ਼ਤੇ ਹਿੰਦੂਆਂ ਤੇ ਸਿੱਖਾਂ ਦੇ ਜਿਹੜੇ ਰਿਸ਼ਤੇ ਆ ਜੈਨੀਆਂ ਦੇ ਬੁੱਧਾਂ ਦੇ ਸਾਡੇ ਆਪਸ ਵਿੱਚ ਰਿਸ਼ਤੇ ਹੋ ਸਕਦੇ ਆ ਸਾਡੇ ਮੁਸਲਮਾਨਾਂ ਨਾਲ ਰਿਸ਼ਤੇ ਨਹੀਂ ਹੋ ਸਕਦੇ ਨਾ ਅਸੀਂ ਮੁਸਲਮਾਨਾਂ ਨਾਲ ਰਿਸ਼ਤੇ ਕਰਨਾ ਪਸੰਦ ਕਰੀਏ। ਬਾਬਾ ਜੀ ਅੱਲਾ ਤਾਂ ਵੀ ਜਿਆਦਾ ਹੋਰ ਉਹਦੇ ਪਾਸੇ ਮੈਨੂੰ ਬਹਿਸ ਤਾਂ ਉਹਨਾਂ ਲਈ ਰਾਹੀਤੀ ਧਰਮ ਵਿੱਚ ਹੋ ਗਿਆ। ਕਰਮ ਜਿਹੜੇ ਧਾਰਮਿਕ ਬੋਗਾਂ ਕਰਮ ਨੂੰ ਯੂਜ਼ ਕਰਦੇ ਆ। ਨਹੀਂ ਇੱਥੇ ਮੇਰਾ ਮੰਨਣਾ ਇਹ ਆ ਕਾਨ ਕੀ ਆ ਜਿਹੜੇ ਬਾਕੀ ਦੇ ਧਰਮਾਂ ਦੇ ਜਿਹੜੇ ਮੰਨ ਲਓ ਪੀਛੇ ਟੀਚਰਸ ਨੇ ਜਿਹੜੇ ਜਾਂ ਤੁਸੀਂ ਮਹਾ ਮੰਗਲੇਸ਼ਵਰ ਨੇ ਜਗਤ ਗੁਰੂ ਨੇ ਜਾਂ ਪੀਠਾ ਦੀਸ਼ ਨੇ ਸ਼ੰਕਰਾਚਾਰੀਆ ਜੀ ਨੇ ਉਹ ਸਾਰੇ ਸਤਕਾਰਯੋਗ ਨੇ ਇਹ ਜਿਹੜਾ ਸਾਡਾ ਸਨਾਤਨੀ ਜਿਹੜਾ ਕਟੜ ਹਿੰਦੂ ਸਮਾਜ ਆ ਇਹ ਆਪਣੇ ਗੁਰੂਆਂ ਦੀ ਦਸੀ ਹੋਈ ਗੱਲ ਦੇ ਨਾਲ ਚੱਲਦਾ ਲੇਕਿਨ ਮਾਫ ਕਰਾਂ ਜਿਹੜੇ ਸਾਡੇ ਜਥੇਦਾਰ ਨੇ ਸਾਡੇ ਸੈਂਟ ਨੇ ਜਿਹੜੇ ਸਿੱਖ ਸੈਂਟ ਨੇ ਉਹ ਉਹਨਾਂ ਨੂੰ ਆਪਰੇਟ ਹੋਣ ਇਹ ਜਿਹੜੇ ਕਟੜ ਪੰਥੀ ਉਹ ਆਪਰੇਟ ਕਰਦੇ ਨੇ ਕਿ ਤੁਸੀਂ ਰਾਮ ਮੰਦਰ ਜਾਣਾ ਜਾਂ ਨਹੀਂ ਜਾਣਾ ਸਾਡੀ ਇਹ ਬਦਕਿਸਮਤੀ ਆ ਕਿ ਅਸੀਂ ਅਗਵਾਈ ਨਹੀਂ ਕਰ ਰਹੇ ਅਸੀਂ ਦੋਨੇ ਹੀ ਕਾ ਕੁਰਸੀ ਤੇ ਬੈਠਣ ਵਾਲੇ ਦੀ ਵੀ ਸੋਚ ਉਹੀ ਆ ਘਰ ਬੈਠਣ ਵਾਲੇ ਦੀ ਵੀ ਸੋਚ ਉਹੀ ਆ ਜਿਹੜੇ ਘਰ ਬੈਠੇ ਨੇ ਸ਼ਰਾਬ ਪੀਣ ਵਾਲੇ ਨੇ ਜਿਹੜੇ ਨਸ਼ੇੜੀ ਨੇ ਜਿਹੜੇ ਕਰੈਕਟਰਲੈਸ ਲੋਕ ਨੇ ਇਹ ਉਹਨਾਂ ਦੀ ਆਗਿਆ ਦੇ ਵਿੱਚ ਜਾ ਕੇ ਸਿੰਗਰਾਂ ਦੇ ਮਗਰ ਜਾ ਕੇ ਇਹ ਲੋਕ ਸੰਤ ਤੇ ਜਥੇਦਾਰ ਸਿੰਘ ਸਹਿਬਾਨ ਉਹਨਾਂ ਦੇ ਪਿੱਛੇ ਲਾ ਕੇ ਚੱਲਦੇ ਨੇ ਨਾ ਕਿ ਆਪਣਾ ਮੈਸੇਜ ਲਈਏ ਕਿ ਇਹ ਲੋਕ ਤੁਹਾਡਾ ਮੈਸੇਜ ਮੰਨਦੇ ਨੇ ਸੋ ਇਹ ਬਦਕਿਸਮਤੀ ਆ ਸਾਡੀ